ਹਾਂਜੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਅੱਜ ਇੱਕ ਜਿਹੜੀ ਡਰਾਮੇਵਾਜੀ ਹੋਈ ਆ ਜਾਂ ਇਸ ਅਖੌਤੀਆਂ ਦੀ ਪੋਲ ਖੁੱਲੀ ਆ ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਕਿਉਂਕਿ ਇਹ ਸਾਰੇ ਬਖਲਾੜਚ ਨੇ ਕਬਰਾਟ ਹੋਈ ਪਈ ਆ ਕਿਉਂਕਿ ਕੱਲ ਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ ਇਕੱਠਾ ਹੋ ਰਿਹਾ ਲੁਧਿਆਣੇ ਤੇ ਅੱਜ ਮੈਂ ਤੁਹਾਨੂੰ ਪਹਿਲਾਂ ਕੁਝ ਵੀਡੀਓ ਦਿਖਾਉਣਾ ਫਿਰ ਆਪਾਂ ਗੱਲਬਾਤ ਸਾਂਝੀ ਕਰਦੇ ਆਂ ਆ ਧਿਆਨ ਨਾਲ ਦੇਖਿਓ ਇਹ ਇਹਨਾਂ ਦਾ ਫਲਾ ਘੋੜੂਗਾ ਜੋ ਕਿ ਬੜਿਆ ਸੱਤਾਂ ਨਾਲ ਸੀਗਾ ਇਹਨੂੰ ਘਾਟਨ ਕੀਤਾ ਸੀ ਕਿ ਗੁੱਡਾਂ ਨਾਲਾ ਸਾਫ ਹੋਊਗਾ ਸਾਡੇ ਲੋਕ ਜੋ ਟੈਂਸ ਕੈਂਸਰ ਵੀ ਜਾਂ ਔਰ ਵਿਚਾਰੇ ਬੱਚੇ ਜਿਹੜੇ ਅੱਗੇ ਨਾ ਬਲਾਈਂ ਪੈਦਾ ਹੋ ਰਹੇ ਨੇ ਐਬਲੋਰਬਲ ਪੈਦਾ ਹੋ ਰਹੇ ਨੇ ਸਾਡੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀਰੇ ਦੇ ਸਾਡੇ ਦੁੱਧ ਨਾਲੇ ਪੇਟਾਂ ਚ ਜਾ ਰਿਹਾ ਸਾਡੇ ਲੋਕਾਂ ਦੇ ਪੇਟ ਚ ਜਾ ਰਿਹਾ ਪਾਣੀ ਜਿਹਦੇ ਨਾਲ ਇੱਕ ਬੰਬਾਰੀਆ ਦਾ ਬਾਅਦ ਇਸ ਮੁੱਡੇ ਨਾਲੇ ਨੇ ਸਾਡੇ ਲਈ ਬੜਾ ਡਰਦਾ ਜੋ ਕਿ ਅੱਜ ਮੈਂ ਇਸ ਚੀਜ਼ ਬੜੇ ਭਰੇ ਮੱਦੇ ਨਾਲ ਕਿ ਆਪਣੇ ਪੱਤਰ ਕੋਲ ਤੋਂ ਸੁਖਦਾਲ ਕਹਿਣਾ ਪੈ ਰਿਹਾ ਹਾਂਜੀ ਬੜੇ ਲੋਕਾਂ ਦਾ ਪੈਸਾ 150 ਕਰੋੜ ਦਾ ਹਾਂਜੀ ਜਿਹੜਾ ਕਿ ਇਸ ਬੁੱਟੇ ਨਾਲ ਦੀ ਸਫਾਈ ਤੇ ਸਕਿਵਰ ਦੀ ਦੋਹਾਂ ਪਾਰਾ ਸਾਲਾਂ ਤੋਂ ਹਾਂਜੀ ਤੇ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ ਦੂਜੇ ਹਾਂਜੀ ਹਾਂਜੀ ਬਾਰਸ਼ ਵਾਲੇ ਹਾਂਜੀ ਇਹਨਾਂ ਦੇ ਕਰਕੇ ਇਹ ਬੁੱਟਾ ਨਾਲਾ ਸਾਫ਼ ਨਹੀਂ ਹੋ ਰਿਹਾ ਸਰਕਾਰ ਇਹਨਾਂ ਦੇ ਕਰਕੇ ਇਹ ਬੁੱਟਾ ਨਾਲਾ ਸਾਫ਼ ਨਹੀਂ ਹੋ ਰਿਹਾ ਸਰਕਾਰ ਬਦਲਾਵ ਹਾਂਜੀ ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ਾਂ ਨੂੰ ਮੂਰਤੀ ਦੇਖਣੀ ਪਈ ਕਿ ਮੈਂ ਬੜੇ ਚਾਅ ਨਾਲ ਬੜੀ ਉਮੀਦ ਦੇ ਨਾਲ ਕਿ ਲੋਕਾਂ ਨੇ ਸਾਨੂੰ ਬੜਾ ਹੈਵੀ ਮੈਂਡੇਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਡੇਟ ਦੇ ਉੱਤੇ ਉੱਤਰਦੇ ਹੋਏ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਘਰਾਂ ਦਾ ਸਾਫ਼ ਕਰਾਂਗੇ ਪਰ ਅੱਜ ਮੈਨੂੰ ਬੜਾ ਨਾਬੋਸ਼ ਹੋ ਕੇ ਔਰ ਬੜਾ ਦੁਖੀ ਹਿੱਲਦੇ ਨਾਲ ਇਹ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰ ਉਸੇ ਬੰਦਾ ਸੁਣਿਆ ਇਹ ਗੋਗੀ ਆ ਜੀ ਲੁਧਿਆਣੇ ਤੋਂ ਐਮਐਲਏ ਪਹਿਲੀ ਗੱਲ ਤਾਂ ਇੱਕ ਤੰ ਇੰਦਾਂ ਦੀ ਜਿਹੜੀ ਪੋਲ ਖੁੱਲਣੀ ਸ਼ੁਰੂ ਹੋ ਗਈ ਆ ਆ ਦੇ ਤਣਾ ਤਲ ਸਤਾਉਜ ਵਾਲੇ ਮਹਾਰਾਜ ਦੇ ਰੱਖੇ ਹੋਏ ਨਹੀਂ ਪੱਥਰੇ ਢਾਉਣ ਲੱਗ ਗਏ ਇਹ ਆਪ ਹੀ تسلیم ਕਰ ਗਏ ਮੰਨ ਲ ਗਏ ਕਿ ਸਾਡੀ ਸਰਕਾਰ ਬੇਕਾਰ ਆ ਅਸੀਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਆ ਹੌ ਫਰੰਟ ਦੇ ਉੱਤੇ ਚੱਟਾਂ ਦਾ ਮਸਲਾ ਹੋਵੇ ਵਿਰਜਗਾਰੀ ਦਾ ਮਸਲਾ ਹੋਵੇ ਪਰਵਾਸ ਦਾ ਮਸਲਾ ਹੋਵੇ ਪਾਣੀਆਂ ਦਾ ਮਸਲਾ ਹੋਵੇ ਕਿਸਾਨਾਂ ਦਾ ਮਜ਼ਦੂਰਾਂ ਦਾ ਹਰ ਮਸਲੇ ਤੇ ਟਟਕਈ ਬਾਜਾਂ ਦੀ ਡਰਾਮੇ ਬਾਜਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਪਹਿਲੇ ਕਿਹਾ ਮੰਨ ਕੇ ਆਪ ਨਹੀਂ ਪੱਥਰ ਗੋਗੀ ਲੁਧਿਆਣੇ ਤੋਂ ਐਮ ਐਲ ਏ ਆਹ ਜਿਹੜਾ ਇਹ ਖੁਦ ਆਪਣੇ ਨਹੀਂ ਪੱਥਰ ਇਹਨਾਂ ਦੇ ਮੁੱਖ ਮੰਤਰੀ ਰੱਖੇ ਹੋਏ ਟਾ ਰਿਹਾ ਕਿ ਅਸੀਂ ਫੇਲ ਆ ਦੂਜੀ ਗੱਲ ਇਹ ਆਪ ਦੀ ਜਵਾਨੀ ਖੁਦ ਮੰਨ ਰਿਹਾ ਕਿ ਆਹ ਜਿਹੜਾ ਬੁੱਢਾ ਦਰਿਆ ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ ਜਪਾਕ ਅਪਹਜ ਪੈਦਾ ਹੋ ਰਹੇ ਨੇ ਲੋਕਾਂ ਨੂੰ ਕੈਂਸਰ ਹੋ ਰਿਹਾ ਕਾਲਾ ਪੀਲਿਆ ਹੋ ਰਿਹਾ ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ ਇਹ ਖੁਦ ਆਪਦੇ ਮੂੰਹੋਂ ਆਪਦੀ ਜਵਾਨੀ ਤੁਸੀਂ ਸੁਣਿਆ ਹੋਣਾ ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ 30 35 ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ ਇਹ ਮੰਨ ਗਿਆ ਬੰਦਾ ਇਹਦਾ ਸਾਫ਼ ਹੋ ਗਈ ਗੱਲ ਵੀ ਆਪ ਵੀ ਮੰਨੇ ਖੜੇ ਆ ਪਰ ਅਗਲੀ ਜਿਹੜੀ ਗੱਲ ਆ ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ ਇਹ ਉਹ ਗੋਗੀ ਆ ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ ਸਾਰੇ ਡੈਰੀਆਂ ਵਾਲੇ ਖੜੇ ਸੀਗੇ ਜਿਹੜੀਆਂ ਹਜ਼ਾਰਾਂ ਡੈਰੀਆਂ ਨੇ ਕੱਲੀਆਂ ਡੈਇੰਗ ਫੈਕਟਰੀਆਂਾਂ ਨਹੀਂ ਗੰਦ ਪਾਉਂਦੀਆਂ ਉੱਥੇ ਜਿਹੜੀਆਂ ਹਜ਼ਾਰਾਂ ਡੈਰੀਆਂ ਨੇ ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ ਤੇ 30-35 ਲੱਖ ਦੀ ਆਬਾਦੀ ਦੀ ਜਿਹੜੀ ਜਿੰਨਾ ਟੱਟੀ ਪਿਸ਼ਾਬ ਆ ਉਹ ਸਾਰਾ ਆ ਰਿਹਾ ਸਤਲੁਜ ਬੁੱਢੇ ਦਰਿਆ ਰਹੀਂ ਇਹ ਬੰਦਾ ਪਿੱਛੇ ਜਿਹੜੀ ਵੀਡੀਓ ਵਾਇਰਲ ਹੋਈ ਸੀ ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ ਆਪਣੇ ਹੈਲਮਟ ਪਾ ਕੇ ਜਾਇਓ ਤੁਸੀਂ ਜਾਮੋਗੇ ਆਪਣੀਆਂ ਲੱਤਾਂ ਦੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਉਂਗੇ ਸੋੜੇ ਸਿਰ ਪਾੜੇ ਯਾਸਰੇ ਸੋੜੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੇ ਨੇ ਸ਼ਰ੍ਹਾਂਵੇਂ ਬੰਦਾ ਗੋਗੀ ਐਮ ਐਲ ਏ ਆਪਣੇ ਪੰਜਾਬ ਪਨੁਸ਼ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਤਾਂ ਕੀ ਦੀ ਰਿਆ ਜੀ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਓ ਜੀ ਨੇ ਜਾਣਾ ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ ਇਹ ਇੱਕ ਹੋਰ ਗੱਲ ਕਰ ਰਿਹਾ ਕਿ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਹੋਇਆ 650 ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ ਤੁਸੀਂ ਫੇਲੋਂ ਪੂਰੀ ਤਰ੍ਹਾਂ ਕਿਹਨੇ ਕੀਤਾ ਕਿਹੜੇ ਬੰਦੇ ਆ 3 ਸਾਲ ਹੋ ਗਏ ਤੁਹਾਨੂੰ ਥੋੜੀ ਸਰਕਾਰ ਆਈ ਨੂੰ ਤੁਹਾਡੇ ਕੋਲੋਂ 650 ਕਰੋੜ ਦਾ ਹਾਲੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ 650 ਕਰੋੜ ਖਾਦਾ ਇਥੇ ਇਹ ਇਹ ਆ ਆਪਦੀ ਆਪਦੀ ਜਿਹੜੀ ਇਹ ਸਾਰੀ ਇਹਦੀ ਪੋਲਾ ਖੁੱਲ ਰਹੀ ਆ ਸਰਕਾਰ ਦੀ ਆਪਦੀ ਜਿਹੜੀ ਨਾਲੀ ਕਮਜ਼ੋਰੀ ਉਹ ਸਾਹਮਣੇ ਆ ਰਹੀ ਆ ਸਾਡੇ ਅਗਲੀ ਗੱਲ ਇਹ ਕਿੱਡੀ ਚਲਾਕੀ ਵਰਤ ਰਿਹਾ ਚਲਾਕੀ ਇਹ ਕੀ ਵਰਤ ਰਿਹਾ ਇਹ ਕਿਤੇ ਵੀ ਡਾਈਂਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਹਾ ਜਿਹੜੀਆਂ ਓਨ ਰੰਗ ਵਾਲੀਆਂ ਫੈਕਟਰੀਆਂ ਜਿਹੜੀਆਂ ਜਰੇਨੀਅਮ ਪਾਰੀਆਂ ਨੇ ਪਾਣੀ ਚ ਜਿਹੜਾ ਕੈਮੀਕਲ ਪਾਰੀਆਂ ਨੇ ਪਾਣੀ ਚ ਜਿਹਦਾ ਕੋਈ ਇਲਾਜ ਹੀ ਹੈ ਨਹੀਂ ਕੋਈ ਹੱਲ ਹੀ ਹੈ ਨਹੀਂ ਪੂਰੀ ਦੁਨੀਆ ਦੇ ਵਿੱਚ ਬੈਣ ਹੈ ਭਾਰਤ ਦੇ ਵਿੱਚ ਬੈਣਾ ਪੰਜਾਬ ਦੇ ਵਿੱਚ ਇਹਨਾਂ 30 35 ਸਾਲ ਤੋਂ ਹਜ਼ਾਰਾਂ ਉਹ ਡਾਈنگ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉਹ ਨਰੰਗਣ ਵਾਲੀ ਮਾਰ ਰਹੀ ਹੈ ਸਾਰਿਆਂ ਸਰਕਾਰਾਂ ਨੇ ਸਾਰੇ ਲੀਡਰਾਂ ਨੇ ਇੱਥੋਂ ਦੇ ਆਸ਼ੂ ਵਰਗਿਆਂ ਨੇ ਆ ਹੁਣ ਇਹ ਆ ਗਏ ਆ ਬਿੱਟੂ ਵਰਗੇ ਤੇ ਇੱਥੇ ਆ ਹੁਣ ਰਾਜੇ ਬੜਿੰਗ ਵਰਗੇ ਮੋਟਾ ਰੁਪਈਆ ਚੜਾਵਾ ਅਰਬਾਂ ਕਰੋੜਾਂ ਦੀ ਜਿਹੜਾ ਗ੍ਰਿਤੀ ਚੜਦਾ ਇਹਨਾਂ ਕੋਲ ਰੁਪਈਆ ਚੜਦਾ ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ ਇਸੇ ਕਰਕੇ ਰਾਜਾ ਬੜਿੰਗ ਡਾਈਂਗਾ ਫੈਕਟਰੀਆਂ ਦੇ ਹੱਕ 'ਚ ਪਾਰਲੀਮੈਂਟ 'ਚ ਬੋਲਦਾ ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ ਬਾਗਲਾ ਵਾਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ ਅੱਜ ਇਹਨਾਂ ਦਾ ਮੂੰਹ ਵੀ ਖੁੱਲ ਨਹੀਂ ਰਿਹਾ ਕਿਸੇ ਡਾਇਰੈਕਟ ਦੇ ਖਿਲਾਫ ਨਹੀਂ ਜਾਂਦੇ ਐ ਅਗਲੀ ਗੱਲ ਇਹ ਜਿਹੜੀ ਪਸੰਨੀ ਮੈਂ ਤੁਹਾਨੂੰ ਚਾਹਣਾ ਭਰਾਵੋ ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ 650 ਕਰੋੜ ਦੀ ਗੱਲ ਕਰਦਾ ਮੈਂ ਕਹਿੰਦਾ 6000 ਕਰੋੜ ਰੁਪਇਆ ਲਾ ਕੇ ਵੀ ਟ੍ਰੀਟਮੈਂਟ ਪਲਾਂਟ ਵੀ ਲਾ ਦਾਂਗੇ ਤਾਂ ਵੀ ਪਾਣੀ ਦੇ ਵਿੱਚ ਜਲੇਰੀਨੀਅਮ ਖਤਮ ਨਹੀਂ ਕੀਤਾ ਜਾ ਸਕਦਾ ਉਹ ਜਲੇਰੀਨੀਅਮ ਸਾਨੂੰ ਮਾਰ ਰਿਹਾ ਉਹ ਤੁਹਾਨੂੰ ਮੈਂ ਅਗਲੀ ਅੱਜ ਦੀਆਂ ਰਿਪੋਰਟਾਂ ਨੇ ਸਾਰੀਆਂ ਆ ਰਹੀਆਂ ਆ ਸੁਣ ਲਓ ਇਹ ਸਾਰਾ ਸੁਣਨ ਵਾਲਾ ਆ ਦੇਖਿਓ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45% 77 ਸੈਂਪਲ ਫੇਲ ਹੋਏ ਨੇ ਵੱਖ-ਵੱਖ ਥਾਵਾਂ ਤੋਂ ਸੈਂਪਲ ਲਏ ਗਏ ਸੀ ਪਰ 73% ਸੈਂਪਲ ਫੇਲ ਹੋ ਗਏ ਸੇ ਤਾਂ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45 ਸੈਂਪਲ ਲਏ ਸੀ ਤੇ 45 ਵਿੱਚੋਂ 33 ਸੈਂਪਲ फेल हो गए ता इस वक्त दी खबर ਤੁਹਾਡੇ ਨਾਲ ਅਸੀਂ ਸਾਂਝੀ ਕਰ ਰਿਹਾ ਸ੍ਰੀ ਮੁਖਸਰ ਸਾਹਿਬ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੱਖ-ਵੱਖ ਥਾਵਾਂ ਤੋਂ ਇੱਕ ਇਹ ਸੁਣੋ ਇੱਕ ਇਹਨਾਂ ਦਾ ਸਰਕਾਰੀ ਅਧਿਕਾਰੀ ਤੁਹਾਨੂੰ ਸੁਣਾਉਣਾ ਮੈਂ ਅੱਗੇ ਉਹ ਵੀ ਸੁਣ ਲਿਓ ਇਹ ਫੇਲ ਆਈ ਸੀ ਕਿ ਪੀਣ ਦਾ ਯੋਗ ਪਾਇਆ ਗਿਆ ਸੀ ਪਾਣੀ ਸ੍ਰੀ ਮੁਖਸਰ ਸਾਹਿਬ ਜ਼ਿਲ੍ਹੇ ਦਾ ਕਾਫੀ ਜਗ੍ਹਾ ਤੇ ਜਿਹੜਾ ਮਾੜਾ ਪਾਣੀ ਹੈ ਉਹਦੇ ਨਾਲ ਆਪਾਂ ਨੂੰ ਟਾਈਫਾਇਡ ਹੈਪਟਾਈਟਸ ਕੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਡਾਇਰੀਆ ਡਾਈਸੈਂਟਰੀ ਇੰਨਾ ਰੋਗਾਂ ਤੋਂ ਆਪਾਂ ਅਗਰਸੇ ਤੋਂ ਹੋ ਸਕਦੇ ਆ। ਤੇ ਇਹਦੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਜਿਹੜਾ ਉਹ ਸਾਫ਼ ਸੁਥਰਾ ਪੀਤਾ ਜਾਏ। ਹੁਣ ਇਹ ਅਧਿਕਾਰੀ ਕਹਿ ਰਿਹਾ ਕਿ ਪਾਣੀ ਸਾਫ਼ ਸੁਥਰਾ ਪਿਓ। ਪਰ ਇਹ ਬੜੀ ਚਲਾਕੀ ਨਾਲ ਇਹ ਵੀ ਗੱਲ ਕਰ ਰਿਹਾ ਕਮਾ ਕੇ ਉਹ ਗੱਲ ਨਹੀਂ ਕਰਦੇ ਵੀ ਲੋਕਾਂ ਨੂੰ ਕੈਂਸਰ ਹੋ ਰਿਹਾ। ਮੈਂ ਗਿਆ ਪਿੰਡਾਂ 'ਚ ਮੁਕਸਰਦਿਆਂ 'ਚ ਫਰੀਦਕੋਟ ਮੋਗਾ ਫਰੋਇਪੁਰ ਹੋਰ ਫਾਲਕਿਆਂ ਦੇ ਪਿੰਡਾਂ 'ਚ। ਅੱਦੋਂ ਅੱਦੋਂ ਜ਼ਿਆਦੇ ਪਿੰਡ ਨੂੰ ਤਾਂ ਕਾਲਾ ਪੀੜੀਆ ਤੇ ਕੈਂਸਰ ਹੋ ਚੁੱਕੇ ਆ ਪਿੰਡਾਂ 'ਚ ਅੱਜ ਇਨ੍ਹਾਂ ਦੇ ਪਾਣੀ ਦੇ ਲੈ ਗਏ ਸਿੰਪਲ ਵੀ ਬੁਰੀ ਤਰ੍ਹਾਂ ਫੈਲ ਹੋ ਚੁੱਕੇ ਨੇ ਇੱਥੋਂ ਗੱਲ ਸਾਬਤ ਹੋ ਰਹੀ ਆ ਕਿ ਲਗਾਤਾਰ ਭਰਾਵੋ ਇਹ ਜਿਹੜਾ ਕੰਮ ਹੋ ਰਿਹਾ ਜਿਹੜੀ ਜ਼ਹਿਰ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਉਹਦੇ ਉੱਤੇ ਹੁਣੇ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ ਗੋਗੀ ਵਰਗਿਆਂ ਵੱਲੋਂ ਵੀ ਕੱਲ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ ਉਹ ਤੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਢੀ ਜਾਵੇ ਇਹ ਵੀ ਨਾ ਦੇ ਮੁੱਖ ਮੰਤਰੀ ਦੀ ਕੋਈ ਚਾਲ ਕੋਈ ਸਾਜ਼ਿਸ਼ ਹੈ ਪੁਰਾਣ ਗੁ ਸੁਨੇਹਾ ਆ ਹੁਣ ਗੋਗੀ ਨੂੰ ਵੀ ਤੂੰ ਲੈ ਜਾ ਜੇਸੀਬੀ ਤੇ ਆਪਣਾ ਨੀ ਪੱਥਰ ਪੱਟ ਤੇ ਵੀ ਦੇਖੋ ਇਹ ਤਾਂ ਆਪਣੇ ਨੀ ਪੱਥਰ ਪੱਟਣ ਲੱਗ ਗਏ ਸੀ ਕਿੰਨੇ ਨੀ ਪੱਥਰ ਨਹੀਂ ਗੋਗੀ ਸਿਆਂ ਗੋਗੀ ਸਿਆਂ ਪੱਪੀ ਸਿਆਂ ਬੱਗਾ ਸਿਆਂ ਐਮਐਲਏ ਤਨੇ ਲਿਧਾਣੇ ਦੇ ਨੀ ਪੱਥਰਾਂ ਨਾਲ ਨਹੀਂ ਗੱਲ ਬਣਨੀ ਪੱਟਣੀਆਂ ਉਹ ਪੈਪਾਂ ਪੱਟੋ ਪੱਟਣੀਆਂ ਉਹ ਫੈਕਟਰੀਆਂ ਪੱਟੋ ਡਾਈੰਗ ਜਿਹੜੀਆਂ ਜਰੇਨੀਅਮ ਪਾ ਕੇ ਸਾਨੂੰ ਮਾਰ ਰਹੇ ਨੇ ਐ ਡਰਾਮੇ ਨਾ ਕਰੋ ਡਰਾਮੇ ਨਾਲ ਨਹੀਂ ਗੱਲ ਬਣਨੀ ਇਹ ਬਹੁਤ ਹੋ ਗਏ ਡਰਾਮੇ ਇਹ ਡਰਾਮੇ ਦਾ ਸੋਡੇ ਕੱਲਾ ਮੁੱਖ ਮੰਤਰੀ ਕਰ ਲਿਓ ਨਹੀਂ ਬਹੁਤ ਆ ਉਹਦੇ ਕੋਲੇ ਹੀ ਵਾਧੂ ਇਹ ਡਰਾਮੇ ਤਾਂ ਉਹੀ ਉਸੇ ਡਰਾਮੇ ਨੇ ਲੋਕ ਸੂਤ ਆ ਰਹੇ ਸੋ ਇਸ ਕਰਕੇ ਆ ਸਾਰਾ ਡਰਾਮੇ ਬਾਈ ਤੁਹਾਨੂੰ ਮੈਂ ਦਿਖਾਤਾ ਅੱਜ ਇਹਨਾਂ ਨੇ ਸਰਕਾਰੀ ਤੌਰ ਤੇ ਅਧਿਕਾਰੀਆਂ ਨੇ ਮੰਨ ਲਿਆ ਕਿ ਮੁਕਸਰ ਜ਼ਿਲ੍ਹੇ ਦੇ ਪਾਣੀ ਦਾ ਸੈਂਪਲ ਬੁਰੀ ਤਰ੍ਹਾਂ ਕੱਲਾ ਮੁਕਸਰ ਨਹੀਂ ਪੂਰੇ ਪੰਜਾਬ ਦਾ ਪਾਣੀ ਬਰਬਾਦ ਹੋ ਰਿਹਾ ਪ੍ਰਭੂ ਧਰਤੀ ਹੇਠਾਂ ਵੀ ਇਹ ਬੋਰ ਕਰਕੇ ਜ਼ਹਿਰ ਪਾਈ ਜਾਂਦੇ ਨੇ ਲੱਖਾਂ ਨਹੀਂ ਕਰੋੜਾਂ ਨਹੀਂ ਅਰਬਾਂ ਲੀਟਰ ਪਾਣੀ ਫੈਕਟਰੀਆਂ ਧਰਤੀ ਜਿੱਚੋਂ ਕੱਢ ਵੀ ਰਹੀਆਂ ਨੇ ਰੋਜ਼ ਬੋਹਰ ਆ ਬਹੁਤ ਵੱਡੇ ਵੱਡੇ ਇੱਕ ਫੈਕਟਰੀ ਚ ਕਈ ਕਈ ਬੋਹਰ ਆ ਤੇ ਉਹ ਪਾਣੀ ਜ਼ਹਿਰ ਬਣਾ ਕੇ ਉਹ ਪਾਣੀ ਨੂੰ ਉਨਰੰਗ ਕਿਉਂ ਦੇ ਚ ਉਹ ਚ ਕੈਮੀਕਲ ਮਿਲਾ ਕੇ ਧਰਤੀ ਹੇਠਾਂ ਪਾ ਵੀ ਰਹੀਆਂ ਨੇ ਤੇ ਦਰਿਆਵਾਂ ਚ ਵੀ ਪਾ ਰਹੀਆਂ ਨੇ ਜਿਹਦੇ ਕਰਕੇ ਆ ਹਾਲਾਤ ਪੰਜਾਬ ਦੇ ਅੱਜ ਹਰ ਘਰ ਦੇ ਬੱਚੇ ਕੈਂਸਰ ਕਾਲਾ ਪੀੜਿਆ ਤੇ ਹੋਰ ਪਤਾ ਨਹੀਂ ਕਿੰਨੀਆਂ ਚਮੜੀ ਤੇ ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਘਰਾਂ ਚ ਵੱਡ ਚੁੱਕੀਆਂ ਸੋਨੇ ਸਮਝਣ ਦੀ ਲੋੜ ਆ ਬਾਈ ਹਣ ਤਾਂ ਗੱਲਾਂ ਤੁਹਾਡੇ ਸਾਹਮਣੇ ਆ ਗਈਆਂ ਯਾਰ ਹੁਣ ਤਾਂ ਆਮ ਮੰਨਣ ਲੱਗ ਗਏ ਕਿ ਲੋਕ ਮਰੀ ਜਾਂਦੇ ਆ ਪਾਣੀ ਪੀ ਕੇ ਜੇ ਹੁਣ ਵੀ ਨਾ ਆਪਾਂ ਉੱਥੇ ਤਾਂ ਫਿਰ ਲੱਖ ਦੀ ਲਾਹਣਤਾ ਵਰਕਰਾਂ 'ਚ ਬੈਠੇ ਕੋਈ ਗੱਲ ਨਹੀਂ ਮੈਂ ਤਾਂ ਉਹੀ ਕਹਣਾ ਉਹਨਾਂ ਕਿ ਡੀਕੋ ਮੌਤ ਨੂੰ ਜਿੱਦੇ ਮੌਤ ਆਈ ਉਹਦੇ ਗਾਲਣਾ ਲਾ ਕੇ ਮਰ ਜਾ ਤੁਰ ਜਾ ਦੁਨੀਆ ਜੇ ਤੁਸੀਂ ਆਹੀ ਕੁਝ ਸੋਚੀ ਜਾਣਾ ਇਸ ਕਰਕੇ ਕੱਲ ਨੂੰ 7:30 ਵਜੇ ਐ ਬੇਰਕਾ ਪਲਾਂਟ ਲੁਧਿਆਣੇ ਨਹਿਰ ਦੇ ਪੁਲ ਦੇ ਉੱਤੇ ਸ਼ਲਕ ਦੇ ਉੱਤੇ ਬਣੇ ਪੁਲ ਦੇ ਥੱਲੇ ਜਿਹੜੀ ਸੜਕ ਦੇ ਪੁਲ ਬਣਿਆ ਪਹਿਲਾਂ ਇਹ ਤਾਂ ਆਪਾਂ ਮੋਲਾਪੁਰ ਤੋਂ ਜਾਣੇ ਆ ਪੁਲ ਨਹੀਂ ਚੜਨਾ ਵੱਡਾ ਜਿਹੜਾ ਲੰਮਾ ਪੁਲ ਹੈ ਲੰਮੇ ਪੁਲ ਦੇ ਥੱਲੇ 10 ਵਜੇ ਆਪਣਾ ਇਕੱਠ ਹੈ ਉੱਥੋਂ ਆਪਣਾ ਮਾਰਚ ਹੈ ਸ਼ਹੀਰ ਕਰਤਾ ਸਿੰਘ ਸਰਾਬੇ ਦੇ ਬੋਤ ਤੱਕ ਤੇ ਮੈਂ ਇੱਕ ਅਪੀਲ ਹੋਰ ਕਰਦਾ ਕੱਲ ਨੂੰ ਜਿਹੜੇ ਸੱਜਣ ਉੱਥੇ ਆਉਣਗੇ ਇੱਕ ਵਾਰੀ ਉੱਥੇ ਬਲੀਪੁਰ ਜਾ ਕੇ ਤੇ ਜੱਥੇ ਪੁੱਢਾ ਦਰਿਆ ਪੈਂਦਾ ਉਹ ਦੇਖ ਕੇ ਆਓ ਮੰਦਰ ਉਹ ਮੌਤ ਦੇਖਿਓ ਕਿਵੇਂ ਸਾਨੂੰ ਮੌਤ ਵੰਡ ਰਹੇ ਆ ਉੱਥੇ ਆਓ ਯਾਰ ਬਹੁਤ ਹੁਣ ਆਪਾਂ ਸੈਨ ਕਰ ਲਿਆ ਬਹੁਤ ਸਾਡੀਆਂ ਜ਼ਿੰਦਗੀਆਂ ਗਮਾ ਲੀਆਂ ਜਵਾਕ ਆਪਾਂ ਗਮਾ ਰਹੇ ਆ ਯਾਰ ਚੱਲਿਆਣੀਆਂ ਦਾ ਲੋਕਾਂ ਦਾ ਦੁੱਖ ਜਦੋਂ ਸਾਲ-ਸਾਲ ਦੇ ਜਵਾਕ ਜਿਨ੍ਹਾਂ ਨੂੰ ਯਾਰ ਆ ਤੇ ਜਾ ਰਹੇ ਲਾ ਧਰਾੰਗ ਵਾਲਾ ਆ ਕਿੰਨੇ ਪਿੰਡਾਂ ਸੀ ਯਾਰ ਲੋਕਾਂ ਦੇ ਜਵਾਕ ਜੰਮਦੇ ਜਵੱਖਾਂ ਨੂੰ ਯਾਰ ਕੈਂਸਰ ਹੋ ਤੁਰੇ ਯਾਰ ਉਹਨਾਂ ਲੋਕਾਂ ਕੋਲੇ ਪਹੁੰਚ ਵੀ ਹੈ ਨਹੀਂ ਬਈ 18 18 20 ਵੀ ਕਰੋੜ ਦੇ ਟੀਕੇ ਲਗਾਉਣ ਦੀ ਸੋ ਆਓ ਮੇਰਾ ਵੀਰ ਆਪਾਂ ਕੱਲ ਨੂੰ ਬੱਦ ਤੋਂ ਬੱਦ ਵੱਡੀ ਗਿਣਤੀ ਲੁਧਿਆਣੇ ਬੇਰਖਾ ਪਲਾਂਟ ਪਹੁੰਚ ਕੇ ਤੇ ਰੋ ਮਾਰਚ ਕਰਕੇ ਤੇ ਉਦੋਂ ਅਗਲਾ ਕਦਮ ਇਹ ਫੈਕਟਰੀਆਂ ਇਹ ਜ਼ਹਿਰਾਂ ਇਹ ਵੱਡੇ ਦਰਿਆ ਦਾ ਪਾਣੀ ਇਹ ਜ਼ਹਿਰਾਂ ਸੀਵਰੇਜ ਦਾ ਗੰਦ ਜੋ ਪੈ ਰਿਹਾ ਜੋ ਪਸ਼ੂਆਂ ਦਾ ਗੋਹਾ ਮੂਤ ਪੈ ਰਿਹਾ ਡੈਰਿਆਂ ਦਾ ਜੋ ਹਸਪਤਾਲਾਂ ਦਾ ਗੰਦ ਪੈ ਰਿਹਾ ਬਿਮਾਰੀ ਪੈ ਰਹੀ ਹੈ ਜੋ ਆ ਕੇ ਪਾਣੀ ਦੇ ਵਿੱਚ ਉਹ ਤੁਸੀਂ ਰੋਕਣੀ ਹੈ ਅਗਲੇ ਮਹੀਨੇ ਆਪਾਂ ਇੱਕ ਚੱਕਣੇ ਚੱਕਣਾ ਕਦਮ ਇਹ ਹੁਣ ਸਰਕਾਰ ਫੈਸਲਾ ਕਰ ਲੇ ਕਿ ਤੁਸੀਂ ਕਿੰਨਾ ਨਾਲੋਂ ਕਾਰਪੇਟਾਂ ਨਾਲੋਂ ਵੱਡੇ ਘਰਾਂ ਨਾਲੋਂ ਇਨ੍ਹਾਂ ਫੈਕਟਰੀਆਂ ਨਾਲੋਂ ਤੁਸੀਂ ਲੋਕਾਂ ਨੂੰ ਜ਼ਿੰਦਗੀ ਦੇਣੀ ਹੈ ਕੋ ਮੌਤ ਦੇਣੀ ਹੈ ਤੁਸੀਂ ਫੈਸਲਾ ਕਰਨਾ ਤੇ ਪੰਜਾਬ ਪੂਰਾ ਹੁਣ ਤਾਂ ਮਹੌਲ ਬਣ ਰਿਹਾ ਪੂਰੇ ਪੰਜਾਬ 'ਚ ਪੂਰਾ ਪੰਜਾਬ ਸੜਕਾਂ ਤੇ ਆਊਗਾ ਮੈਂ ਫੇਰ ਕਹਣਾ ਕੱਲਾ ਸਾਤਲੋ ਜੀ ਨਹੀਂ ਦਾ ਵੀ ਬਿਆਸ ਕਾਲੀ ਚਿੱਟੀ ਵੇਈ ਸਾਰੇ ਆਪਾਂ ਥੱਲੇ ਵੀ ਧਰਤੀ ਦੇ ਟੋ ਇਹ ਸਾਰਾ ਪੈਰਾ ਲੋਕੋ ਆਪਾਂ ਨੂੰ ਉੱਠ ਕੇ ਦੇਣਾ ਪੈਣਾ ਜੇ ਆਪਣੀਆਂ ਨਸਲਾਂ ਤੇ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ ਆਓ ਮੇਰਾ ਵੀਰ ਕੱਲ ਮਿਲਦੇ ਆਂ ਲਿਜਾਣ ਵੈਰ ਖਾਲਸਾ ਵਾਹਿਗੁਰੂ ਜੀ ਕੀ